ਜਦੋਂ Chief of the Defence Defence Staff ਨੂੰ ਪੁੱਛਿਆ ਗਿਆ ਕਿ ਕਿੰਨੇ ਜਹਾਜ਼ ਡਿੱਗੇ ਨੇ, ਉਹ ਕਹੇ ਇਹ ਗਿਣਤੀ ਦਾ ਕੋਈ ਮਤਲਬ ਨਹੀਂ, ਅਸੀਂ ਇਹ ਦੇਖ ਰਹੇ ਹਾਂ ਕਿ ਡਿੱਗੇ ਕਿਉਂ। ਹਾਂ, ਚੰਗੀ ਗੱਲ ਹੈ। ਔਰ ਜੋ ਕੁਝ ਉਹਨਾਂ ਦੀ ਇੰਟਰਵਿਊ ਤੋਂ ਬਾਹਰ ਆ ਰਿਹਾ ਕਿ ਪਹਿਲੇ ਦਿਨ ਹੋਈ ਪਹਿਲੇ ਦਿਨ ਹੋਈ ਭਾਰਤ ਦਾ ਬਹੁਤ ਨੁਕਸਾਨ ਹੋਇਆ। ਜਿਹੜਾ ਨੁਕਸਾਨ ਹੋਇਆ ਉਹ ਪਹਿਲੇ ਦਿਨ ਹੋਇਆ। ਬੜੀ it was a very big shock for the Indian defence, I guess, Indian attack, ਕਿਉਂਕਿ ਅਟੈਕ ਇੰਡੀਆ ਨੇ ਕੀਤਾ, ਪਾਕਿਸਤਾਨ ਡਿਫੈਂਸ ਕੀਤਾ। ਔਰ ਉਹ ਜਿਹੜਾ ਅਟੈਕ ਹੈ, ਪਹਿਲੇ ਜਿਹੜੇ ਦਿਨ ਹੈ, ਪਹਿਲੇ ਦਿਨ ਦੇ ਮੇਰੇ ਖਿਆਲ ਢਾਈ ਤੋਂ ਤਿੰਨ ਘੰਟੇ ਦੇ ਉਹਦੇ ਵਿੱਚ ਇੰਡੀਆ ਦਾ ਬਹੁਤ ਨੁਕਸਾਨ ਹੋਇਆ। ਐਂਡ ਅਗਲੇ ਦੋ ਦਿਨਾਂ ਵਾਸਤੇ ਇੰਡੀਆ ਨੇ ਕੋਈ ਵੀ ਪਲੇਨ ਨਹੀਂ ਉਡਾਇਆ। ਜਸਟ ਇਮੇਜਿਨ, ਦਸ ਤਰੀਕ ਨੂੰ ਫੇਰ ਦੁਬਾਰੇ ਉਹਨਾਂ ਨੇ ਕਹਿੰਦੇ ਅਸੀਂ ਰੀਕਨਫਿਗਰ ਕੀਤਾ, ਸਾਡੀਆਂ ਮਿਸਟੇਕਸ ਕਿੱਥੇ ਹੈ। ਲੜਾਈ ਇਹੀ ਕਹਿੰਦੀ ਹੈ ਵੀ ਐਵੇਂ ਉਡਾਈ ਜਾ ਰਹੇ ਹੋ ਤਾਂ ਤੁਹਾਡਾ ਨੁਕਸਾਨ ਹੋਈ ਤੁਰਿਆ ਜਾ ਰਿਹਾ। ਉਹਨਾਂ ਪੁੱਛਿਆ ਕਿੰਨੇ ਗਏ, ਛੇ ਗਏ ਆ? ਪਾਕਿਸਤਾਨ ਛੇ ਕਹਿ ਰਿਹਾ। ਉਹ ਕਹਿੰਦੇ ਜੀ ਨਾਟ ਐਟ ਆਲ।